ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਸੰਗਤ ਵੱਲੋਂ ਹੁੰਗਾਰਾ ਮਿਲ ਰਿਹਾ ਤੇ ਮੈਂ ਬਾਕੀ ਸਾਰੀ ਸੰਗਤਾਂ ਨੂੰ ਅਪੀਲ ਵੀ ਕਰਨੀ ਚਾਹੁੰਦੀ, ਬੇਨਤੀ ਵੀ ਕਰਨੀ ਚਾਹੁੰਦੀ ਹਾਂ ਕਿ ਲੱਖਾ ਸਿਧਾਣਾ ਜਿਹੜਾ ਇਹ ਬਠਿੰਡਾ ਤੋਂ ਚੋਣ ਲੜ ਰਹੇ ਆ ਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੇ, ਕਿਉਂਕਿ ਇੱਦਾਂ ਦੇ ਆਪਾਂ ਨੂੰ ਲੀਡਰਾਂ ਦੀ ਬਹੁਤ ਜ਼ਰੂਰਤ ਆ, ਜਿਹੜਾ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕਰਦਾ, ਪੰਜਾਬ ਦੇ ਹਰ ਮਸਲੇ ਦਾ ਹੱਲ ਕੱਢਣਾ ਚਾਹੁੰਦੇ। ਇਹੋ ਜਿਹੇ ਲੀਡਰਾਂ ਦੀ ਸਾਨੂੰ ਬਹੁਤ ਜ਼ਰੂਰਤ ਆ, ਕਿਉਂਕਿ ਅੱਗੇ ਕੋਈ ਕਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਪੰਜਾਬ ਦੇ ਕਿਸੇ ਮੁੱਦੇ 'ਤੇ ਗੱਲ ਨਹੀਂ ਉਠਾਈ। ਬੰਦੀ ਸਿੰਘਾਂ ਦੀ ਜੇਲ੍ਹਾਂ 'ਚ ਪੈਂਤੀ ਪੈਂਤੀ ਸਾਲ ਤੋਂ ਸਾਡੇ ਸਿੰਘ ਜਿਹੜੇ ਰੁਲ ਰਹੇ ਆ, ਕਿਸੇ ਨੇ ਉਹ ਮੁੱਦੇ 'ਤੇ ਗੱਲ ਨਹੀਂ ਉਠਾਈ। ਹੁਣ ਬੰਦੀ ਪੁਰਾਣੇ ਤੇ ਕੀ ਛੱਡਣੇ ਸੀ, ਨਵਿਆਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਕੇ ਸਾਲ ਤੋਂ ਉੱਪਰ ਡਿਬਰੂਗੜ੍ਹ ਭੇਜਤਾ। ਪੰਜਾਹ ਪਚਵੰਜਾ ਜਿਹੜੇ ਆ ਕੁਛ ਅੰਮ੍ਰਿਤਸਰ ਦੀ ਜੇਲ੍ਹ 'ਚ ਆ, ਕਿਉਂਕਿ ਸਰਕਾਰਾਂ ਲਗਾਤਾਰ ਸਾਡੇ ਨਾਲ ਧੱਕਾ ਕਰ ਰਹੀਆਂ, ਗੁਲਾਮੀ ਦੀ ਜ਼ਿੰਦਗੀ ਜੀ ਰਹੇ ਆ। ਤੇ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਨ ਕੇ ਚਾਹੁੰਦੀ ਕਿ ਇਹੋ ਜਿਹੇ ਲੀਡਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਜੋ ਕਿ ਇਹੋ ਜਿਹੇ ਐਮ ਪੀ ਬਣ ਕੇ ਪਾਰਲੀਮੈਂਟ 'ਚ ਤੁਹਾਡੀ ਆਵਾਜ਼ ਲੈ ਕੇ ਜਾਣ, ਪੰਜਾਬ ਦੇ ਮੁੱਦੇ ਲੈ ਕੇ ਜਾਣ, ਪੰਜਾਬ ਦੇ ਹਰ ਮਸਲੇ ਦਾ ਜਿਹੜਾ ਹੱਲ ਉਹ ਕੱਢਿਆ ਜਾਵੇ। ਸਾਰੀਆਂ ਸੰਗਤਾਂ ਨੂੰ ਮੈਂ ਅਪੀਲ ਕਰਦੀ ਹਾਂ, ਸੰਗਰੂਰ, ਬਠਿੰਡੇ, ਖਡੂਰ ਸਾਹਿਬ ਤੋਂ ਵੱਧ ਤੋਂ ਵੱਧ ਇਹ ਆਪਣੇ ਜਿਹੜੇ ਤੁਹਾਡੇ ਐਮ ਪੀ ਖੜ੍ਹੇ, ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹਨਾਂ ਦੇ ਜਿਹੜੇ ਨੌਜਵਾਨ ਇਹੋ ਜਿਹੇ ਐਮ ਐਮ ਪੀ ਹੱਕ ਸੱਚ ਦੀ ਗੱਲ ਕਰਨ ਵਾਲੇ, ਇਹਨਾਂ ਦੀ ਸਾਨੂੰ ਬਹੁਤ ਜ਼ਰੂਰਤ ਆ।
ਮਾਤਾ ਜੀ, ਜੇ ਗੱਲ ਕਰੀਏ, ਦੇਖੋ ਇਲੈਕਸ਼ਨ ਜਦੋਂ ਆਉਂਦਾ ਹੈਗਾ, ਹਰ ਇੱਕ ਕੈਂਡੀਡੇਟ ਵੱਡੇ ਵੱਡੇ ਦਾਅਵੇ ਤੇ ਵਾਅਦੇ ਜ਼ਰੂਰ ਕਰਦਾ, ਪਰ ਜਿੱਤਣ ਤੋਂ ਬਾਅਦ ਉਹਦੀ ਜਿਹੜੀ ਫਿਲਾਸਫੀ ਆ ਉਹ ਚੇਂਜ ਹੋ ਜਾਂਦੀ ਹੈ।
ਨਹੀਂ, ਸਾਡਾ ਤੇ ਇਹੋ ਜਿਹਾ ਨਹੀਂ, ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਹਾਂ। ਜੇ ਜਿੱਤਾਂਗੇ ਤੇ ਸੱਚ ਤੇ ਹੱਕ ਦੀ ਗੱਲ ਕਰਾਂਗੇ, ਹਰ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਜਾਊਗੀ।
ਖਡੂਰ ਸਾਹਿਬ ਕਿਵੇਂ ਮਿਲ ਰਿਹਾ ਜੀ ਰੁਝਾਨ, ਕਿਸ ਤਰ੍ਹਾਂ?
ਖਡੂਰ ਸਾਹਿਬ ਬਹੁਤ ਹੀ ਵਧੀਆ ਸੰਗਤ ਦਾ ਹੁੰਗਾਰਾ ਮਿਲ ਰਿਹਾ ਤੇ ਬਹੁਤ ਹੀ ਸੰਗਤਾਂ ਤੋਂ ਉਤਸ਼ਾਹ ਵਾ।
ਲੱਖਾ ਜੀ, ਤੁਸੀਂ ਇਸ ਗੱਲ ਦਾ ਜਵਾਬ ਦੇ ਦਿਓ ਵੀ ਜਿੱਤਣ ਤੋਂ ਬਾਅਦ ਫਿਲਾਸਫੀ ਚੇਂਜ ਹੋ ਜਾਂਦੀ ਹੈ।
ਹਾਂਜੀ, ਮਤਲਬ ਹੀ ਨਹੀਂ ਜੀ, ਪੱਤਾ ਹੀ ਪਾੜ ਦੋ। ਫਿਲਾਸਫੀ ਕਿਵੇਂ ਚੇਂਜ ਹੋ ਜੂ? ਬਿਨਾਂ ਪਾਵਰਾਂ, ਬਿਨਾਂ ਤਾਕਤਾਂ ਨੂੰ ਲੜੇ ਆ, ਪਾਣੀਆਂ ਦੇ ਮੁੱਦੇ ਤੇ, ਕਿਸਾਨੀ ਦੇ ਮੁੱਦੇ ਤੇ, ਮਜ਼ਦੂਰਾਂ ਲਈ, ਬੋਲੀ ਲਈ ਪਰਚੇ ਵੀ ਹੋਏ, ਜੇਲ੍ਹਾਂ ਵੀ ਕੱਟੀਆਂ, ਸਿਰ ਤੇ ਨਾਮ ਵੀ ਰਿਹਾ। ਸੋ ਇਸ ਕਰਕੇ ਹਾਂਜੀ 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 ਸੋ ਮਤਲਬ ਹੀ ਨਹੀਂ। ਜੇ ਜੇ ਕਿਤੇ ਵਿਕਣ ਵਾਲੇ ਹੁੰਦੇ, ਝੁਕਣ ਵਾਲੇ ਜਾਂ ਦਬਣ ਵਾਲੇ ਹੁੰਦੇ, ਸਾਰੀਆਂ ਧਿਰਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲੋਂ ਆ ਜਾ, ਪਰ ਇਹਨਾਂ ਦਾ ਪਟਾ ਪਾ ਕੇ ਗਲ 'ਚ ਇਹਨਾਂ ਦੀ ਗੁਲਾਮੀ ਨਹੀਂ ਕਰਨੀ। ਪੰਜਾਬ ਦੀ ਗੱਲ ਕਰਾਂਗੇ, ਆਖਰੀ ਸਾਹ ਤੱਕ ਕਰਾਂਗੇ।
ਸਰ, ਲਾਸਟ ਜਾਂਦੇ ਜਾਂਦੇ ਸਰ, ਇੱਕ ਤੁਸੀਂ ਮੇਨ ਮੁੱਦਾ ਪੰਜਾਬੀਆਂ ਨੂੰ ਰੁਜ਼ਗਾਰ
ਪੰਜਾਬੀਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਸਾਨੂੰ ਹਰ ਹਾਲ ਸਾਡਾ ਰੁਜ਼ਗਾਰ ਵੀ ਮਿਲਣਾ, ਸਾਡੇ ਹੱਕ ਵੀ ਮਿਲਣੇ ਚਾਹੀਦੇ।